ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਨੀ ਆ ਮਾਲਵੇ ਦੇ ਬੱਬਰਾਂ ਵਿੱਚੋਂ ਨਾਮਵਰ ਜੁਝਾਰੂ ਸ਼ਹੀਦ ਭਾਈ ਅਮਰੀਕ ਸਿੰਘ ਕੌਲੀ ਹੁਰਾਂ ਦੀ। ਭਾਈ ਅਮਰੀਕ ਸਿੰਘ ਕੌਲੀ ਦਾ ਜਨਮ 1965 ਵਿੱਚ ਪਿੰਡ ਤਖਤੂ ਮਾਜਰਾ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਭਾਈ ਅਮਰੀਕ ਸਿੰਘ ਦੇ ਪਿਤਾ ਸਰਦਾਰ ਸੇਵਾ ਸਿੰਘ ਕਿੱਤੇ ਵਜੋਂ ਡਰਾਈਵਰ ਸਨ। ਇਸ ਕਰਕੇ ਉਹਨਾਂ ਦਾ ਜ਼ਿਆਦਾ ਸਮਾਂ ਜਿਹੜਾ ਘਰੋਂ ਬਾਹਰ ਹੀ ਨਿਕਲਦਾ ਸੀ। ਇਸ ਲਈ ਭਾਈ ਅਮਰੀਕ ਸਿੰਘ ਦੀ ਮਾਤਾ ਜੀ ਆਪਣੇ ਬੱਚਿਆਂ ਨੂੰ ਲੈ ਆਪਣੇ ਪੇਕੇ ਪਿੰਡ, ਪਿੰਡ ਕੌਲੀ ਵਿੱਚ ਰਹਿਣ ਲੱਗੇ। ਨਾਨਕਿਆਂ ਨੇ ਵੀ ਇਹਨਾਂ ਦਾ ਪੂਰਾ ਸਾਥ ਦਿੱਤਾ ਤੇ ਇਹ ਪਰਿਵਾਰ ਪੱਕਾ ਉੱਥੋਂ ਦਾ ਵਸਨੀਕ ਹੋ ਗਿਆ। ਇਹ ਪਿੰਡ ਕੌਲੀ ਪਟਿਆਲੇ ਜ਼ਿਲ੍ਹੇ ਦੇ ਨੇੜੇ ਹੀ ਪੈਂਦਾ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ। ਭਾਈ ਅਮਰੀਕ ਸਿੰਘ ਨੇ 10ਵੀਂ ਤੱਕ ਦੀ ਪੜ੍ਹਾਈ ਪਿੰਡ ਕੌਲੀ ਵਿੱਚ ਹੀ ਕੀਤੀ ਤੇ ITI ਕਰਨ ਲਈ ਪਟਿਆਲੇ ਵਿੱਚ ਦਾਖਲਾ ਲੈ ਲਿਆ। ਇੱਥੇ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਵੀ ਮਿਲ ਗਈ। ਇਹ ਪੜ੍ਹਾਈ ਅਤੇ ਨੌਕਰੀ ਨਾਲ-ਨਾਲ ਕਰਨ ਲੱਗੇ। ਉਸ ਟਾਈਮ ਸਿੱਖੀ ਦੇ ਮੁੱਖ ਕੇਂਦਰ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਿਸ ਨੇ ਸਿੱਖਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਤੇ ਇਸ ਚੀਜ਼ ਦਾ ਭਾਈ ਅਮਰੀਕ ਸਿੰਘ ਤੇ ਵੀ ਬਹੁਤ ਅਸਰ ਹੋਇਆ। ਉਸ ਨੇ ਸਰਕਾਰੀ ਨੌਕਰੀ ਛੱਡ ਅੰਮ੍ਰਿਤ ਛਕ ਲਿਆ ਤੇ ਪਟਿਆਲੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਜੋੜਿਆਂ ਦੀ ਸੇਵਾ ਕਰਨ ਲੱਗੇ ਅਤੇ ਨਾਲ ਹੀ ਉਹਨਾਂ ਨੇ ITI ਕਰ ਡਿਪਲੋਮੇ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਉਸ ਦਾ ਸਿੱਖ ਫੈਡਰੇਸ਼ਨ ਦੇ ਵਰਕਰਾਂ ਨਾਲ ਕਾਫੀ ਗਹਿਰਾ ਸੰਬੰਧ ਬਣ ਗਿਆ ਤੇ ਉਹ ਪੰਥਕ ਹਿੱਸਿਆਂ ਵਿੱਚ ਵੀ ਹਿੱਸਾ ਲੈਣ ਲੱਗ ਪਏ। ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ ਸਰਗਰਮੀਆਂ ਦੇ ਦੌਰਾਨ ਪਾਤੜਾਂ ਵਿੱਚ ਹੋਈ ਕਾਨਫਰੰਸ ਤੋਂ ਬਾਅਦ ਪਟਿਆਲੇ ਤੋਂ ਪਹੁੰਚੇ 22 ਮੁੰਡਿਆਂ ਨੂੰ ਪੁਲਿਸ ਨੇ ਫੜ ਲਿਆ। ਇਹਨਾਂ ਮੁੰਡਿਆਂ ਵਿੱਚ ਭਾਈ ਅਮਰੀਕ ਸਿੰਘ ਵੀ ਸੀ। ਪੁਲਿਸ ਨੇ ਭਾਈ ਅਮਰੀਕ ਸਿੰਘ ਤੇ ਕਈ ਕੇਸ ਪਾ ਜੇਲ੍ਹ ਭੇਜਣ ਦੀ ਤਿਆਰੀ ਆਰੰਭ ਕਰ ਦਿੱਤੀ। ਉਧਰ ਭਾਈ ਅਮਰੀਕ ਸਿੰਘ ਦੇ ਨਾਨਾ ਜੀ ਕੁਝ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਲੈ ਕੇ DSP ਕੋਲ ਪਹੁੰਚ ਗਏ ਤੇ DSP ਨੇ ਵੀ ਮੌਕਾ ਦੇਖ ਉਹਨਾਂ ਤੋਂ 50,000 ਰੁਪਏ ਦੀ ਮੰਗ ਰੱਖ ਦਿੱਤੀ। ਪੈਸਾ ਤਾਂ ਘਰ ਵਿੱਚ ਨਹੀਂ ਸੀ, ਫੇਰ ਵੀ ਭਾਈ ਅਮਰੀਕ ਸਿੰਘ ਦੇ ਨਾਨਾ ਜੀ ਨੇ DSP ਤੋਂ ਕੁਝ ਸਮਾਂ ਲੈ ਲਿਆ। ਜਦੋਂ ਇਸ ਗੱਲ ਦਾ ਪਤਾ ਅਮਰੀਕ ਸਿੰਘ ਨੂੰ ਲੱਗਾ ਤਾਂ ਉਹ ਘਰਦਿਆਂ ਨੂੰ ਕਹਿਣ ਲੱਗੇ ਕਿ ਹੁਣ ਤਾਂ ਤੁਸੀਂ ਕਰਜ਼ਾ ਚੁੱਕ ਪੁਲਿਸ ਵਾਲਿਆਂ ਨੂੰ 50,000 ਦੇ ਦੇਵੋਗੇ, ਇਹਨਾਂ ਦਾ ਮੂੰਹ ਪੈ ਜਾਣਾ, ਇਹ ਮੈਨੂੰ ਫੇਰ ਚੁੱਕ ਲਿਆਇਆ ਕਰਨਗੇ ਤੇ ਪੈਸਿਆਂ ਦੀ ਮੰਗ ਕਰਿਆ ਕਰਨਗੇ, ਫੇਰ ਕਿੱਥੋਂ ਦਿਓਗੇ? ਪਰ ਘਰਦਿਆਂ ਦਾ ਮਨ ਨਾ ਖੜਿਆ। ਉਹਨਾਂ ਨੇ ਕਿਵੇਂ ਨਾ ਕਿਵੇਂ ਕਰ 30,000 ਦਾ ਇੰਤਜ਼ਾਮ ਕਰ ਲਿਆ। DSP ਨਾ ਮੰਨਿਆ ਤੇ ਭਾਈ ਸਾਹਿਬ ਨੂੰ ਪਟਿਆਲੇ ਜੇਲ੍ਹ ਭੇਜ ਦਿੱਤਾ ਗਿਆ। ਉਧਰ ਪੈਸੇ ਨਾ ਮਿਲਣ ਕਰਕੇ ਪੁਲਿਸ ਨੇ ਰਿਮਾਂਡ ਲੈ ਲੈ ਭਾਈ ਸਾਹਿਬ ਨਾਲ ਕਾਫੀ ਕੁੱਟਮਾਰ ਤੇ ਹੋਰ ਕੇਸ ਪਾ ਦਿੱਤੇ। ਇਸ ਤਰ੍ਹਾਂ ਪੁਲਿਸ ਨੇ ਕੋਰਟ ਕਚਹਿਰੀਆਂ ਵਿੱਚ ਭਾਈ ਕੌਲੀ ਦਾ ਪਰਿਵਾਰ ਐਸਾ ਉਲਝਾਇਆ ਕਿ ਉਹ ਕਦੇ ਕਿਹੜੇ ਕੇਸ ਵਿੱਚੋਂ ਜ਼ਮਾਨਤ ਕਰਵਾਉਣ ਤੇ ਕਦੇ ਕਿਹੜੇ ਕੇਸ ਵਿੱਚੋਂ ਜ਼ਮਾਨਤ ਕਰਾਉਣ। ਆਖਰ ਭਾਈ ਕੌਲੀ ਦੇ ਪਰਿਵਾਰ ਨੇ ਤਕਰੀਬਨ 6 ਮਹੀਨੇ ਬਾਅਦ ਉਹਨਾਂ ਨੂੰ ਜੇਲ੍ਹ ਵਿੱਚੋਂ ਕਢਵਾਇਆ।
ਪਰ ਪੁਲਿਸ ਹਜੇ ਵੀ ਭਾਈ ਕੌਲੀ ਦਾ ਖਹਿੜਾ ਛੱਡਣ ਨੂੰ ਤਿਆਰ ਨਹੀਂ ਸੀ। ਉਸ ਨੂੰ ਆਏ ਹਜੇ ਕੁਝ ਦਿਨ ਹੀ ਹੋਏ ਸਨ ਕਿ ਇੱਕ ਰਾਤ ਪੁਲਿਸ ਫੇਰ ਭਾਈ ਕੌਲੀ ਦੇ ਘਰ ਪੁਲਿਸ ਉਸ ਨੂੰ ਚੁੱਕਣ ਆ ਗਈ। ਭਾਈ ਕੌਲੀ ਦਰਵਾਜ਼ੇ ਦੇ ਕੋਲ ਹੀ ਸੁੱਤਾ ਪਿਆ ਸੀ। ਪੁਲਿਸ ਵਾਲਿਆਂ ਜ਼ੋਰ ਦੇਣੇ ਦੀ ਦਰਵਾਜ਼ਾ ਖੜਕਾਇਆ। ਭਾਈ ਕੌਲੀ ਨੇ ਪੁੱਛਿਆ, ਕੌਣ ਆ? ਉਹਨਾਂ ਗੜਕਵੀਂ ਆਵਾਜ਼ ਵਿੱਚ ਕਿਹਾ, ਦਰਵਾਜ਼ਾ ਖੋਲੋ। ਭਾਈ ਕੌਲੀ ਝੱਟ ਸਾਰੀ ਗੱਲ ਸਮਝ ਗਏ। ਉਹਨਾਂ ਕਿਹਾ, ਰੁਕੋ, ਦਰਵਾਜ਼ੇ ਨੂੰ ਜਿੰਦਾ ਲੱਗਿਆ ਹੋਇਆ, ਚਾਬੀ ਚੁੱਕ ਲਿਆਵਾਂ। ਇਸ ਤਰ੍ਹਾਂ ਭਾਈ ਕੌਲੀ ਫੁਰਤੀ ਨਾਲ ਕੋਠੇ ਉੱਪਰ ਦੀ ਪਿਛਲੀ ਕੰਧ ਟੱਪ ਗਏ। ਉਧਰ ਦੇਰ ਲੱਗਦੀ ਦੇਖ ਪੁਲਿਸ ਵਾਲਿਆਂ ਨੇ ਵੀ ਵਾਹੋ ਦਾਹੀ ਜਲਦੀ ਜਲਦੀ ਕੰਧ ਟੱਪ ਅੰਦਰ ਵੜ ਗਏ। ਜਦ ਤੱਕ ਭਾਈ ਅਮਰੀਕ ਸਿੰਘ ਕੌਲੀ ਘਰੋਂ ਨਿਕਲ ਚੁੱਕਾ ਸੀ। ਪੁਲਿਸ ਵਾਲਿਆਂ ਨੇ ਸੁੱਤੇ ਪਏ ਘਰ ਦੇ ਮੈਂਬਰਾਂ ਨੂੰ ਉਠਾਇਆ ਤੇ ਕਿਹਾ, ਤੁਹਾਡਾ ਮੁੰਡਾ ਘਰੋਂ ਭੱਜ ਗਿਆ ਹੈ। ਘਰ ਦੇ ਸਾਰੇ ਹੈਰਾਨ ਸਨ ਕਿ ਹੁਣ ਤਾਂ ਸਾਡਾ ਮੁੰਡਾ ਘਰੋਂ ਬਾਹਰ ਵੀ ਨਹੀਂ ਗਿਆ ਕਦੇ, ਤੁਸੀਂ ਹੁਣ ਕਿਉਂ ਚੁੱਕਣ ਆਏ? ਪਰ ਪੁਲਿਸ ਇਹੀ ਕਹਿੰਦੀ ਰਹੀ ਕਿ ਸਾਨੂੰ ਇੱਕ ਕੇਸ ਵਿੱਚ ਅਮਰੀਕ ਸਿੰਘ ਲੋੜੀਂਦਾ। ਉਸ ਦਿਨ ਪੁਲਿਸ ਉਸ ਦਿਨ ਭਾਈ ਕੌਲੀ ਦੇ ਸਿਰਹਾਣੇ ਥੱਲੇ ਪਏ ਇੱਕ ਭਾਈ ਅਮਰੀਕ ਸਿੰਘ ਦਾ ਬੱਸ ਪਾਸ, ਜਿਸ ਤੇ ਭਾਈ ਕੌਲੀ ਦੀ ਫੋਟੋ ਲੱਗੀ ਹੋਈ ਸੀ, ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਉਹੀ ਫੋਟੋ ਲੈ ਉਹ ਭਾਈ ਕੌਲੀ ਦੀ ਤਲਾਸ਼ ਕਰਦੇ ਰਹੇ। ਉਧਰ ਭਾਈ ਕੌਲੀ ਨੂੰ ਵੀ ਪਤਾ ਸੀ ਕਿ ਜੇ ਇਕੱਲਾ ਪੁਲਿਸ ਕੋਲ ਗਿਆ ਤਾਂ ਪਹਿਲਾਂ ਦੀ ਤਰ੍ਹਾਂ ਹੋਊ, ਕਈ ਪਰਚੇ ਪਾ ਜੇਲ੍ਹ ਭੇਜਣਗੇ ਤੇ ਜਿਹੜਾ ਕੁੱਟਣਗੇ ਉਹ ਅਲੱਗ। ਇਸ ਲਈ ਉਹ ਕਿਸੇ ਲੀਡਰ ਦੀ ਭਾਲ ਕਰਨ ਲੱਗੇ ਜੋ ਥਾਣੇ ਵਿੱਚ ਉਹਨਾਂ ਦੇ ਨਾਲ ਜਾ ਇਸ ਪੁਲਿਸ ਤੋਂ ਉਹਨਾਂ ਦਾ ਖਹਿੜਾ ਛੁਡਾ ਸਕਣ। ਉਧਰ ਪੁਲਿਸ ਭਾਈ ਕੌਲੀ ਨੂੰ ਫੜਨ ਲਈ ਹੱਦੋਂ ਵੱਧ ਕਾਹਲੀ ਸੀ ਤੇ ਉਹ ਵਾਰ-ਵਾਰ ਭਾਈ ਕੌਲੀ ਦੇ ਘਰ ਛਾਪੇਮਾਰੀ ਕਰਨ ਲੱਗੀ। ਇੱਕ ਦਿਨ ਪੁਲਿਸ ਭਾਈ ਅਮਰੀਕ ਸਿੰਘ ਦੇ ਭਰਾ ਤੇ ਉਸ ਦੇ ਦੋਸਤ ਨੂੰ ਇਹ ਕਹਿ ਕੇ ਚੁੱਕ ਕੇ ਲੈ ਗਈ ਕਿ ਇਹਨਾਂ ਨੂੰ ਪਤਾ ਕਿ ਅਮਰੀਕ ਸਿੰਘ ਕਿੱਥੇ ਆ। ਦੂਜੇ ਹੀ ਦਿਨ ਭਾਈ ਅਮਰੀਕ ਸਿੰਘ ਦੀ ਮਾਤਾ ਜੀ ਅੰਬਾਲੇ ਪਹੁੰਚ ਗਏ ਤੇ ਅਮਰੀਕ ਸਿੰਘ ਨੂੰ ਛੋਟੇ ਭਰਾ ਤੇ ਉਸ ਦੇ ਦੋਸਤ ਦੇ ਚੁੱਕਣ ਬਾਰੇ ਦੱਸਿਆ। ਬੇਸ਼ੱਕ ਉਸ ਟਾਈਮ ਭਾਈ ਅਮਰੀਕ ਸਿੰਘ ਕੌਲੀ ਦੀ ਮਾਸੀ ਦੀ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਫੇਰ ਵੀ ਉਹ ਇਹ ਵਿਆਹ ਛੱਡ ਅਕਾਲੀ ਲੀਡਰ ਜਗਦੇਵ ਸਿੰਘ ਤਲਵੰਡੀ ਨੂੰ ਮਿਲਣ ਲਈ ਅੰਬਾਲੇ ਤੋਂ ਪਟਿਆਲੇ ਤੇ ਪਟਿਆਲੇ ਤੋਂ ਲੁਧਿਆਣੇ ਵਾਲੀ ਬੱਸ ਬੈਠ ਗਏ। ਬੱਸ ਵਿੱਚ ਭਾਈ ਕੌਲੀ ਦੇ ਪਿੱਛੇ ਹੀ ਇੱਕ CID ਵਾਲਾ ਪੁਲਿਸ ਮੁਲਾਜ਼ਮ ਵੀ ਚੜ੍ਹ ਗਿਆ, ਜਿਸ ਨੇ ਅੱਗੇ ਪੁਲਿਸ ਵਾਲਿਆਂ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਭਾਈ ਅਮਰੀਕ ਸਿੰਘ ਬੱਸ ਵਿੱਚ ਹੈ। ਉਸ ਨੇ ਬੱਸ ਦਾ ਨੰਬਰ ਤੱਕ ਵੀ ਪੁਲਿਸ ਵਾਲਿਆਂ ਨੂੰ ਦੇ ਦਿੱਤਾ। ਇਸ ਤਰ੍ਹਾਂ ਜਿਉਂ ਹੀ ਭਾਈ ਅਮਰੀਕ ਸਿੰਘ ਕੌਲੀ ਲੁਧਿਆਣੇ ਪਹੁੰਚੇ ਤਾਂ ਪਹਿਲਾਂ ਹੀ ਤਾੜ ਵਿੱਚ ਖੜੇ ਪੁਲਿਸ ਵਾਲਿਆਂ ਨੇ ਉਸ ਨੂੰ ਫੜ ਲਿਆ ਤੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਭਾਈ ਅਮਰੀਕ ਸਿੰਘ ਬੜੀ ਸਿਆਣਪ ਨਾਲ ਉੱਚੀ ਉੱਚੀ ਰੌਲਾ ਪਾਉਣ ਲੱਗੇ ਤੇ ਕਹਿਣ ਲੱਗੇ ਕਿ ਮੈਨੂੰ ਕਿਉਂ ਫੜਿਆ, ਮੈਂ ਤਾਂ ਪਟਿਆਲੇ ਤੋਂ ਆਇਆ, ਮੇਰਾ ਨਾਂ ਅਮਰੀਕ ਸਿੰਘ ਕੌਲੀ ਆ, ਮੇਰਾ ਪਿੰਡ ਕੌਲੀ ਆ। ਭਾਈ ਅਮਰੀਕ ਸਿੰਘ ਕੌਲੀ ਦਾ ਇਹ ਰੌਲਾ ਬੱਸ ਅੱਡੇ ਸਾਰੀਆਂ ਸਵਾਰੀਆਂ ਨੇ ਸੁਣਿਆ, ਪਰ ਡਰਦਾ ਪੁਲਿਸ ਤੋਂ ਬੋਲੇ ਕੋਈ ਕੁਝ ਨਾ। ਫੇਰ ਦੋ ਸਿੱਖ ਨੌਜਵਾਨ ਸਪੈਸ਼ਲ ਪਿੰਡ ਕੌਲੀ ਪਹੁੰਚਦੇ ਆ ਤੇ ਉਸ ਦੇ ਘਰਦਿਆਂ ਨੂੰ ਸਾਰੀ ਗੱਲ ਦੱਸਦੇ ਆ ਕਿ ਤੁਹਾਡੇ ਮੁੰਡੇ ਨੂੰ ਪੁਲਿਸ ਨੇ ਇਸ ਤਰ੍ਹਾਂ ਬੱਸ ਅੱਡੇ ਤੋਂ ਚੁੱਕ ਲਿਆ ਹੈ। ਇਹ ਗੱਲ ਸੁਣਦੇ ਹੀ ਪਿੰਡ ਵਾਲੇ ਇਕੱਠੇ ਹੋ ਥਾਣੇ ਚਲੇ ਗਏ।
ਪਰ ਪੁਲਿਸ ਵਾਲਿਆਂ ਦੇ ਇਰਾਦੇ ਤਾਂ ਕੁਝ ਹੋਰ ਹੀ ਸੀ। ਉਹਨਾਂ ਨੇ ਭਾਈ ਅਮਰੀਕ ਸਿੰਘ ਤੇ ਅੰਨ੍ਹਾ ਤਸ਼ੱਦਦ ਕੀਤਾ ਤੇ ਉਸ ਨੂੰ ਜੀਪ ਵਿੱਚ ਬਿਠਾ ਸਤਲੁਜ ਦਰਿਆ ਦੇ ਕੰਢੇ ਉਜਾੜ ਵਿੱਚ ਲੈ ਗਏ। ਭਾਈ ਅਮਰੀਕ ਸਿੰਘ ਹੁਣ ਜਾਣ ਗਏ ਸਨ ਕਿ ਪੁਲਿਸ ਨੇ ਇਹ ਇੱਕ ਮੁਕਾਬਲਾ ਬਣਾ ਮੈਨੂੰ ਮਾਰ ਦੇਣਾ। ਚੰਗੀ ਕਿਸਮਤ ਨਾਲ ਪੁਲਿਸ ਵਾਲੇ ਉੱਥੇ ਸ਼ਰਾਬ ਪੀਣ ਲੱਗ ਗਏ ਤੇ ਭਾਈ ਅਮਰੀਕ ਸਿੰਘ ਕੌਲੀ ਆਪਣੇ ਹੱਥ ਖੋਲ੍ਹਣ ਵਿੱਚ ਕਾਮਯਾਬ ਹੋ ਗਏ। ਬਿਨਾਂ ਦੇਰ ਕੀਤਿਆਂ ਭਾਈ ਅਮਰੀਕ ਸਿੰਘ ਕੌਲੀ ਉੱਥੋਂ ਭੱਜ। ਇੱਕਦਮ ਪੁਲਿਸ ਵਾਲੇ ਕੌਲੀ ਨੂੰ ਭੱਜਦਾ ਦੇਖ ਹੜਬੜਾ ਗਏ ਤੇ ਉਹਨਾਂ ਭਾਈ ਕੌਲੀ ਦੇ ਪਿੱਛੇ ਅੰਨ੍ਹੇਵਾਹ ਗੋਲੀ ਵਰ੍ਹਾ ਦਿੱਤੀ। ਇਹਨਾਂ ਅੰਨ੍ਹੇਵਾਹ ਚਲਾਈਆਂ ਗੋਲੀਆਂ ਵਿੱਚੋਂ ਇੱਕ ਗੋਲੀ ਭਾਈ ਕੌਲੀ ਦੀ ਪਿੰਜਣੀ 'ਚ ਜਾ ਵੱਜੀ, ਜਿਸ ਨਾਲ ਉਹਨਾਂ ਦੀ ਲੱਤ ਬਹੁਤ ਜ਼ਖਮੀ ਹੋ ਗਈ ਤੇ ਤੁਰਨਾ ਵੀ ਮੁਸ਼ਕਲ ਹੋ ਗਿਆ। ਪਰ ਫੇਰ ਵੀ ਭਾਈ ਕੌਲੀ ਦੇ ਕਦਮ ਨਾ ਰੁਕੇ ਤੇ ਉਹ ਉਸੇ ਤਰ੍ਹਾਂ ਭੱਜਦੇ ਰਹੇ। ਅੱਗੇ ਇੱਕ ਅਣਜਾਣ ਪਿੰਡ ਦੀ ਜੂਹ ਵਿੱਚ ਜਾ ਵੜੇ। ਉੱਥੇ ਖੇਤਾਂ ਵਿੱਚ ਇੱਕ ਕਿਸਾਨ ਮੋਟਰ ਤੇ ਸੁੱਤਾ ਪਿਆ ਸੀ। ਭਾਈ ਕੌਲੀ ਨੇ ਉਸ ਨੂੰ ਉਠਾ ਸਾਰਾ ਕੁਝ ਦੱਸਿਆ ਕਿ ਪੁਲਿਸ ਮੇਰਾ ਮੁਕਾਬਲਾ ਬਣਾ ਮੈਨੂੰ ਮਾਰ ਦੇਣਾ ਚਾਹੁੰਦੀ ਹੈ। ਉਹਨਾਂ ਸਮਿਆਂ ਵਿੱਚ ਸਿੱਖ ਮੁੰਡਿਆਂ ਤੇ ਹੁੰਦੇ ਜ਼ੁਲਮਾਂ ਤੇ ਮੁਕਾਬਲਿਆਂ ਦੀਆਂ ਗੱਲਾਂ ਪਿੰਡਾਂ ਦੀਆਂ ਸੱਥਾਂ ਵਿੱਚ ਆਮ ਹੀ ਹੁੰਦੀਆਂ ਸੀ। ਸਾਰੀ ਗੱਲ ਸੁਣ ਉਸ ਕਿਸਾਨ ਨੇ ਭਾਈ ਕੌਲੀ ਨੂੰ ਰੇਹੜੇ ਤੇ ਲਟਾ ਲਿਆ ਤੇ ਉੱਤੇ ਪੱਠੇ ਸਿੱਟ ਕੇ ਭਾਈ ਕੌਲੀ ਨੂੰ ਲੁਕਾ ਲਿਆ ਤੇ ਘਰੇ ਲੈ ਗਿਆ ਤੇ ਫਿਰ ਘਰੇ ਡਾਕਟਰ ਨੂੰ ਬੁਲਾ ਭਾਈ ਕੌਲੀ ਦੀ ਲੱਤ ਵਿੱਚੋਂ ਗੋਲੀ ਕੱਢੀ ਗਈ ਅਤੇ ਦਵਾਈ ਬੂਟੀ ਦਿੱਤੀ ਗਈ। ਹੁਣ ਭਾਈ ਕੌਲੀ ਨੂੰ ਸਾਰੀ ਗੱਲ ਸਮਝ ਆ ਗਈ ਸੀ ਕਿ ਅੱਗੇ ਹੁਣ ਮੈਂ ਕੀ ਕਰਨਾ ਹੈ। ਉਸ ਦੇ ਕੋਲ ਹਥਿਆਰ ਵੀ ਸੀ ਤੇ ਉਸ ਦੇ ਨਿਸ਼ਾਨੇ ਤੇ ਸੀ ਪੁਲਿਸ ਮੁਲਾਜ਼ਮ ਤੇ ਪੰਥ ਦੁੱਖ। ਭਾਈ ਅਮਰੀਕ ਸਿੰਘ ਦੇ ਰੂਪੋਸ਼ ਹੁੰਦਿਆਂ ਹੀ ਪੁਲਿਸ ਵਾਲਿਆਂ ਦਾ ਤਸ਼ੱਦਦ ਹੁਣ ਭਾਈ ਅਮਰੀਕ ਸਿੰਘ ਦੇ ਘਰਦਿਆਂ ਤੇ ਸ਼ੁਰੂ ਹੋ ਗਿਆ। ਉਹ ਭਾਈ ਅਮਰੀਕ ਸਿੰਘ ਦੇ ਘਰਦਿਆਂ ਨੂੰ ਤੰਗ ਕਰਨ ਲੱਗੇ। ਪੁਲਿਸ ਵਾਲਿਆਂ ਨੇ ਭਾਈ ਕੌਲੀ ਦੀ ਮਾਤਾ ਜੀ ਨੂੰ ਬਹੁਤ ਲਾਲਚ ਦਿੱਤਾ ਕਿ ਇੱਕ ਵਾਰ ਆਪਣੇ ਮੁੰਡੇ ਨੂੰ ਪੇਸ਼ ਕਰਵਾ ਦਿਓ, ਅਸੀਂ ਉਸ ਨੂੰ ਪੁਲਿਸ ਵਿੱਚ ਸਿੱਧਾ ਹੀ ਵੱਡਾ ਅਫਸਰ ਭਰਤੀ ਕਰ ਦਿਆਂਗੇ। ਭਾਈ ਕੌਲੀ ਦੀ ਮਾਤਾ ਜੀ ਕਹਿਣ ਲੱਗੇ ਕਿ ਤੁਹਾਡੇ ਕੋਲ ਹੀ ਹੈ, ਸਾਨੂੰ ਤਾਂ ਪਤਾ ਨਹੀਂ, ਤੁਸੀਂ ਹੀ ਫੜ ਕੇ ਲੈ ਕੇ ਗਏ ਸੀ, ਸਾਨੂੰ ਕੀ ਪਤਾ ਸਾਡਾ ਮੁੰਡਾ ਕਿੱਥੇ ਆ, ਤੁਹਾਨੂੰ ਪਤਾ ਹੋਣਾ ਹੈ। ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਦੀ ਸ਼ਹੀਦੀ ਤੋਂ ਬਾਅਦ ਭਾਈ ਅਮਰੀਕ ਸਿੰਘ ਕੌਲੀ ਨੂੰ ਮਾਲਵੇ ਦੇ ਬੱਬਰ ਖਾਲਸਾ ਦਾ ਪ੍ਰਧਾਨ ਥਾਪਿਆ ਗਿਆ। ਇਲਾਕੇ ਵਿੱਚ ਹੋਣ ਵਾਲੀਆਂ ਵਾਰਦਾਤਾਂ ਵਿੱਚ ਭਾਈ ਕੌਲੀ ਦਾ ਨਾਂ ਆਉਣ ਲੱਗਾ। ਹੁਣ ਭਾਈ ਅਮਰੀਕ ਸਿੰਘ ਕੌਲੀ ਨੂੰ ਪੁਲਿਸ ਮਾਰਨ ਨੂੰ ਕਾਹਲੀ ਹੋਈ ਫਿਰਦੀ ਸੀ। ਕਈ ਵਾਰ ਪੁਲਿਸ ਨੂੰ ਭਾਈ ਕੌਲੀ ਦੇ ਮਰਨ ਦਾ ਝੋਲਾ ਵੀ ਪਿਆ। ਕਹਿੰਦੇ ਇੱਕ ਵਾਰ ਬੈਂਕ ਲੁੱਟਣ ਆਏ ਮਾਰੇ ਗਏ ਇੱਕ ਨੌਜਵਾਨ ਦੀ ਲਾਸ਼ ਨੂੰ ਹੀ ਭੁਲੇਖਾ ਖਾ ਇੱਕ ਪੁਲਿਸ ਵਾਲੇ ਨੇ ਭਾਈ ਕੌਲੀ ਦੇ ਘਰ ਆ ਕਹਿ ਦਿੱਤਾ ਕਿ ਤੁਹਾਡਾ ਮੁੰਡਾ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਹੈ, ਆ ਕੇ ਸ਼ਨਾਖਤ ਕਰ ਲਓ। ਇਹ ਖਬਰ ਸੁਣ ਸਾਰੇ ਪਿੰਡ ਵਿੱਚ ਸੋਗ ਛਾ ਗਿਆ ਤੇ ਲੋਕ ਟਰਾਲੀਆਂ ਭਰ ਸਿਵਲ ਹਸਪਤਾਲ ਰਾਜਪੁਰੇ ਪਹੁੰਚ ਗਏ। ਜਦੋਂ ਉਹ ਲਾਸ਼ ਦੇਖੀ ਤਾਂ ਉਹ ਭਾਈ ਕੌਲੀ ਦੀ ਲਾਸ਼ ਨਹੀਂ ਸੀ। ਪਿੰਡ ਵਾਲਿਆਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਇਹ ਕੌਲੀ ਦੀ ਲਾਸ਼ ਨਹੀਂ ਹੈ। ਕਹਿੰਦੇ ਨੇ 27 ਮਈ 1992 ਨੂੰ ਬੱਬਰਾਂ ਦੀ ਚੋਟੀ ਦੀ ਮੀਟਿੰਗ ਅੰਬਾਲੇ ਵਿੱਚ ਰੱਖੀ ਗਈ।
ਬਦਕਿਸਮਤੀ ਨਾਲ ਇੱਕ ਗੱਦਾਰ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ। ਪੁਲਿਸ ਨੇ ਅੰਬਾਲੇ ਵਿੱਚ ਬਹੁਤ ਤਕੜਾ ਜਾਲ ਵਿਛਾਇਆ। ਭਾਈ ਅਮਰੀਕ ਸਿੰਘ ਦਾ ਸੱਜਾ ਹੱਥ ਸਮਝਿਆ ਜਾਣ ਵਾਲਾ ਭਾਈ ਗੁਰਦਿਆਲ ਸਿੰਘ ਕੌਲੀ ਇੱਥੇ ਪੁਲਿਸ ਦੇ ਹੱਥੇ ਚੜ੍ਹ ਗਿਆ ਤੇ ਮੁਕਾਬਲਾ ਕਰਦਾ ਹੋਇਆ ਸ਼ਹੀਦ ਹੋ ਗਿਆ। ਭਾਈ ਅਮਰੀਕ ਸਿੰਘ ਇੱਥੋਂ ਬਚ ਨਿਕਲਣ ਵਿੱਚ ਸਫਲ ਹੋ ਗਿਆ, ਪਰ ਪੁਲਿਸ ਅਤੇ ਖੁਫੀਆ ਏਜੰਸੀਆਂ ਦਾ ਜਾਲ ਦਿਨੋਂ ਦਿਨ ਸੰਘਣਾ ਹੁੰਦਾ ਜਾ ਰਿਹਾ ਸੀ। ਜੁਝਾਰੂ ਸਿੰਘਾਂ ਦਾ ਸਭ ਤੋਂ ਵੱਡਾ ਨੁਕਸਾਨ ਮਿੱਤਰਮਾਰ ਪ੍ਰਵਿਰਤੀ ਤੇ ਮੌਕਾ ਪ੍ਰਸਤ ਲੋਕਾਂ ਤੋਂ ਹੋਇਆ, ਜਿਹੜੇ ਪਹਿਲਾਂ ਤਾਂ ਜੁਝਾਰੂ ਸਿੰਘਾਂ ਦੇ ਦੋਸਤ ਰਹੇ ਤੇ ਬਾਅਦ ਵਿੱਚ ਪੁਲਿਸ ਤੋਂ ਡਰਦੇ ਪੁਲਿਸ ਦੇ ਮੁਖਬਰ ਬਣ ਗਏ। ਇਸ ਮਿੱਤਰਮਾਰ ਵਿੱਚ ਮਈ 1992 ਨੂੰ ਭਾਈ ਅਮਰੀਕ ਸਿੰਘ ਕੌਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। 2 ਜੂਨ 1992 ਦੀਆਂ ਅਖਬਾਰਾਂ ਦੀ ਮੁੱਖ ਖਬਰ ਸੀ ਕਿ ਬੱਬਰ ਖਾਲਸਾ ਦਾ ਚੋਟੀ ਦਾ ਖਾੜਕੂ ਭਾਈ ਅਮਰੀਕ ਸਿੰਘ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਇਸ ਖਬਰ ਵਿੱਚ ਪੁਲਿਸ ਦੀ ਥਿਉਰੀ ਇਹ ਸੀ ਕਿ 1 ਅਤੇ 2 ਜੂਨ ਦੀ ਰਾਤ ਨੂੰ ਚੰਡੀਗੜ੍ਹ ਦੇ ਨੇੜੇ ਪੈਂਦੇ ਇੱਕ ਪਿੰਡ ਵਿੱਚ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਸੀ। ਸਾਹਮਣੇ ਤੋਂ ਆ ਰਹੇ ਇੱਕ ਹਰੇ ਰੰਗ ਦੇ ਸਕੂਟਰ ਨੂੰ ਉਹਨਾਂ ਇਸ਼ਾਰਾ ਕਰ ਰੁਕਣ ਲਈ ਕਿਹਾ। ਉਸ ਸਕੂਟਰ ਵਾਲੇ ਨੇ ਰੁਕਣ ਦੀ ਬਜਾਏ ਇਹਨਾਂ ਤੇ ਗੋਲੀ ਚਲਾ ਦਿੱਤੀ ਅਤੇ ਇਹਨਾਂ ਦੀ ਜਵਾਬੀ ਗੋਲੀ ਵਿੱਚ ਉਹ ਇਨਸਾਨ ਮਾਰਿਆ ਗਿਆ, ਜਿਸ ਦੀ ਸ਼ਨਾਖਤ ਬਾਅਦ ਵਿੱਚ ਭਾਈ ਅਮਰੀਕ ਸਿੰਘ ਕੌਲੀ ਪੁੱਤਰ ਸੇਵਾ ਸਿੰਘ ਕੌਲੀ ਵਜੋਂ ਹੋਈ। ਦੂਜੇ ਪਾਸੇ ਬੱਬਰ ਖਾਲਸਾ ਨੇ ਇਹ ਦਾਅਵਾ ਕੀਤਾ ਕਿ ਭਾਈ ਅਮਰੀਕ ਸਿੰਘ ਕੌਲੀ ਨੂੰ 1 ਜੂਨ ਦੀ ਰਾਤ ਨੂੰ ਮੋਹਾਲੀ ਤੋਂ ਫੜਿਆ ਸੀ ਇਹਨਾਂ ਨੇ। ਬਾਅਦ ਵਿੱਚ 18 ਅਗਸਤ 1992 ਨੂੰ ਬੱਬਰ ਖਾਲਸਾ ਦੇ ਇੱਕ ਮੈਂਬਰ ਭਾਈ ਸੰਗਤ ਸਿੰਘ ਜੀ ਦਾ ਅਖਬਾਰ ਵਿੱਚ ਬਿਆਨ ਛਪਦਾ ਕਿ ਭਾਈ ਅਮਰੀਕ ਸਿੰਘ ਪੁਲਿਸ ਹਿਰਾਸਤ ਵਿੱਚ ਹਜੇ ਜਿਉਂਦਾ ਏ। ਇਸ ਬਿਆਨ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਭਾਈ ਕੌਲੀ ਦੀ ਇੱਕ ਲੱਤ ਅਤੇ ਇੱਕ ਬਾਂਹ ਪੁਲਿਸ ਵਾਲਿਆਂ ਨੇ ਵੱਢ ਦਿੱਤੀ ਹੈ ਅਤੇ ਉਸ ਤੋਂ ਲਗਾਤਾਰ ਜਥੇਬੰਦੀ ਦੇ ਮੈਂਬਰਾਂ ਬਾਰੇ ਪੁੱਛ-ਦੱਸ ਕੀਤੀ ਜਾ ਰਹੀ ਹੈ। ਇਹ ਸੀ ਇਤਿਹਾਸ ਭਾਈ ਅਮਰੀਕ ਸਿੰਘ ਕੌਲੀ ਹੋਰਾਂ ਦਾ ਕਿ ਕਿਵੇਂ ਇੱਕ ਨਾਰਮਲ ਜਿਹੇ ਮੁੰਡੇ ਨੂੰ ਪੁਲਿਸ ਤਸ਼ੱਦਦ ਨੇ ਕਿੰਨਾ ਵੱਡਾ ਖਾੜਕੂ ਬਣਾ ਦਿੱਤਾ ਸੀ। ਤੁਹਾਨੂੰ ਇਹ ਸਿੱਖ ਇਤਿਹਾਸ ਦੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ।